ਟ੍ਰੇਡ ਬੰਦ ਕੋਈ ਨਹੀਂ ਹੋਇਆ ਪਾਕਿਸਤਾਨ ਨਾਲ। ਪਾਕਿਸਤਾਨ ਨਾਲ ਬਿਲਕੁਲ ਐਜ it trade ਚੱਲ ਰਿਹਾ ਆ। ਇਹ ਸਿਰਫ ਵਿਖਾਵੇ ਵਾਸਤੇ ਹੀ ਆ, ਟ੍ਰੇਡ ਬੰਦ ਨਹੀਂ ਹੋਇਆ। ਟ੍ਰੇਡ ਸਿਰਫ ਬੰਦ ਹੋਇਆ ਬਾਰਡਰ ਤੇ।
ਇਸ ਵਕਤ ਆਪਣੇ ਕੋਲ 200 ਟਰੱਕ ਹੈ, ਜੋ ਨਾ ਰੋਜ਼ਗਾਰ ਹੋਣ ਦੇ ਕਾਰਨ ਅਸੀਂ 300 ਟਰੱਕ ਵੇਚ ਬੈਠੇ ਹਾਂ।
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਇੱਥੇ ਹਜ਼ਾਰਾਂ ਲੋਕ ਜਿਨ੍ਹਾਂ ਦੀ ਰੋਜੀ ਰੋਟੀ ਚੱਲ ਰਹੀ ਸੀ, ਉਹ ਰੋਜੀ ਰੋਟੀ ਤੋਂ ਆਤਰ ਹੋਏ, ਕਿਉਂਕਿ ਬਾਰਡਰ ਬੰਦ ਹੋ ਗਿਆ। ਬਾਰਡਰ ਦੇ ਨਾਲ ਹੀ ਕੰਮ ਸੀ, ਹੋਰ ਕੋਈ ਕੰਮ ਹੀ ਨਹੀਂ ਹੈਗਾ ਬਾਰਡਰ ਏਰੀਏ ਤੇ।
ਸਾਰੇ ਇੰਨੇ ਪਰੇਸ਼ਾਨ, ਇੰਨੇ ਔਖੇ ਨੇ ਇਸ ਵਕਤ, ਇਹਨਾਂ ਦਾ ਕਾਰੋਬਾਰ ਠੱਪ ਹੋਇਆ ਪਿਆ ਹੈ, ਬੱਚਿਆਂ ਦੀਆਂ ਫੀਸਾਂ ਤੱਕ ਨਹੀਂ ਦੇ ਪਾਉਂਦੇ। ਇਹਨਾਂ ਦਾ ਇੰਨਾ ਘਰ ਦਾ ਜਿੰਨਾ ਰੋਜ਼ਗਾਰ ਆ, ਸਾਰਾ ਇੱਕ ਸਾਡਾ ਟਰੱਕ ਆਪਰੇਟਰ ਦੇ ਸਿਰ ਤੇ ਸੀ।
ਜੇ ਦੇਸ਼ ਵਾਸਤੇ ਖਤਰਾ ਵਾ ਤੇ ਫਿਰ ਵਾਇਆ ਗੁਜਰਾਤ ਕਿਉਂ ਆਪਣਾ ਇਹਨੂੰ ਚਾਲੂ ਰੱਖਿਆ ਹੋਇਆ? ਉੱਥੇ ਵੀ ਤਾਂ ਬੰਦ ਕਰਨਾ। ਅਡਾਨੀ ਦੀ ਪੋਰਟ ਤੇ, ਅਡਾਨੀ ਤਾਂ ਉੱਥੇ ਵਪਾਰ ਕਰ ਰਿਹਾ ਨਾ ਜੀ।
ਪੰਜਾਬ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਮੁੱਦਾ ਸਭ ਤੋਂ ਜ਼ਿਆਦਾ ਗਰਮਾ ਰਿਹਾ ਹੈ। ਉਹ ਆ ਰਿਹਾ ਹੈ ਕਿ ਬਾਰਡਰ ਬੈਲਟ ਨੂੰ ਕਿਵੇਂ ਸਟਰੋਂਗ ਕੀਤਾ ਜਾਵੇ ਅਤੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਟ੍ਰੇਡ ਨੂੰ ਖੋਲ੍ਹਿਆ ਜਾਵੇ। ਤਾਂ 2019 ਦੇ ਵਿੱਚ ਇਸ ਟ੍ਰੇਡ ਨੂੰ ਬੰਦ ਕੀਤਾ ਗਿਆ ਸੀ। ਅੱਜ 2024 ਹੋ ਚੁੱਕੀ ਹੈ, ਲੇਕਿਨ ਟ੍ਰੇਡ ਹਾਲੇ ਵੀ ਬੰਦ ਪਿਆ ਹੈ, ਜਿੱਥੇ ਕਿ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਨਾਲ ਪਾਕਿਸਤਾਨ ਨਾਲ ਵਪਾਰ ਕੀਤਾ ਜਾ ਰਿਹਾ ਹੈ, ਪਰ ਕੇਵਲ ਇੱਕ ਅਟਾਰੀ ਵਾਘਾ ਸਰਹੱਦ ਹੀ ਹੈ ਜਿੱਥੇ ਕਿ ਇਹ ਵਪਾਰ ਬੰਦ ਪਿਆ ਹੈ। ਬੰਦ ਕਰਨ ਦਾ ਕਾਰਨ ਇਹ ਹੈ ਕਿ ਭਾਰਤ ਸਰਕਾਰ ਵੱਲੋਂ ਇੰਪੋਰਟ ਡਿਊਟੀ ਜਿਹੜੀ ਹੈ ਉਹ 200% ਤੱਕ ਕਰ ਦਿੱਤੀ ਗਈ ਹੈ, ਜਿਸ ਕਰਕੇ ਟ੍ਰੇਡ ਜਿਹੜਾ ਹੈ ਖਤਮ ਹੋਣ ਦੇ ਕਗਾਰ ਤੇ ਹੈ। ਔਰ ਸਭ ਤੋਂ ਜ਼ਿਆਦਾ ਅਗਰ ਕੋਈ ਪ੍ਰਭਾਵਿਤ ਇਸ ਇਲਾਕਾ ਹੋਇਆ ਹੈ ਤਾਂ ਉਹ ਹੋਇਆ ਹੈ ਹਲਕਾ ਅਟਾਰੀ, ਜੋ ਕਿ ਅਟਾਰੀ ਵਾਘਾ ਸਰਹੱਦ ਦੇ ਉੱਤੇ ਮੌਜੂਦ ਹੈ। ਤਾਂ ਅਸੀਂ ਇਸ ਵੇਲੇ ਉਹਨਾਂ ਟਰੱਕਾਂ 'ਚ ਖੜ੍ਹੇ ਹਾਂ ਜੋ ਕਿ ਕਿਸੇ ਵੇਲੇ ਪਾਕਿਸਤਾਨ ਜਾਇਆ ਕਰਦੇ ਸਨ ਅਤੇ ਇਹ ਉਹ ਲੋਕ ਨੇ, ਉਹ ਮਿਹਨਤਕਸ਼ ਲੋਕ ਨੇ ਜਿਹੜੇ ਕਿ ਕਿਸੇ ਵੇਲੇ ਇਹਨਾਂ ਦੀ ਜਦੋਂ ਪਾਕਿਸਤਾਨ ਮਾਲ ਜਾਂਦਾ ਸੀ ਤਾਂ ਇੱਕ ਸਰਦਾਰੀ ਹੁੰਦੀ ਸੀ, ਲੇਕਿਨ ਅੱਜ ਇਸ ਵੇਲੇ ਮੰਦੀ ਦੇ ਕਗਾਰ 'ਚ ਨੇ। ਇੱਕ ਆਂਕਲਨ ਕਿਹਾ ਜਾ ਰਿਹਾ ਹੈ ਕਿ 500 ਤੋਂ ਵੱਧ ਟਰੱਕ ਸੀ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ ਜਾਂ ਕੁਝ ਡਿਸਟਰੋਏ ਹੋ ਚੁੱਕੇ ਨੇ। ਤੇ ਅੱਜ ਅਸੀਂ ਇਹਨਾਂ ਵੀਰਾਂ ਨਾਲ ਗੱਲਾਂ ਕਰਾਂਗੇ, ਕਿਉਂਕਿ ਗੱਲ ਹੈ ਅਮੀਰ ਦੀ ਹਰ ਕੋਈ ਸੁਣਦਾ, ਗਰੀਬ ਦੀ ਕੋਈ ਨਹੀਂ ਸੁਣਦਾ। ਪਰ ਅਸੀਂ ਆਏ ਹਾਂ ਤੁਹਾਡੇ ਕੋਲ। ਭਾਜੀ, ਕਿੰਨਾ ਟਰੱਕ ਸੀਗਾ ਤੇ ਕੀ ਹਾਲਾਤ ਨੇ ਅੱਜ ਦੀ ਡੇਟ 'ਚ? ਕਿਉਂਕਿ ਸਾਰੇ ਲੀਡਰ ਇੱਕੋ ਗੱਲ ਕਹਿੰਦੇ, ਅਸੀਂ ਖੁਲਵਾਵਾਂਗੇ, ਖੁਲਵਾਵਾਂਗੇ, ਤਾਂ ਟ੍ਰੇਡ ਬੰਦ ਪਿਆ, ਕੀ ਕਹਿਣਾ ਚਾਹੋਗੇ?
ਪਹਿਲੀ ਦੀ ਗੱਲ ਹੈ, ਟ੍ਰੇਡ ਬੰਦ ਥੋੜ੍ਹਾ ਹੋਇਆ, ਟ੍ਰੇਡ ਤੇ ਚੱਲ ਰਿਹਾ। ਜੋ ਕੁਝ ਪਾਕਿਸਤਾਨੋਂ ਆ ਰਿਹਾ, ਸਾਰਾ ਦੁਬਈ ਰਸਤੇ ਚੱਲ ਤੇ ਰਿਹਾ। ਉਹ ਜਿੱਥੋਂ ਚਾਹੁੰਦੇ ਸੀ ਉਹ ਚੱਲ ਰਿਹਾ ਆ। ਟ੍ਰੇਡ ਬੰਦ ਕੋਈ ਨਹੀਂ ਹੋਇਆ ਪਾਕਿਸਤਾਨ ਨਾਲ। ਪਾਕਿਸਤਾਨ ਨਾਲ ਬਿਲਕੁਲ ਐਜ it trade ਚੱਲ ਰਿਹਾ ਆ। ਇਹ ਸਿਰਫ ਵਿਖਾਵੇ ਵਾਸਤੇ ਹੀ ਆ, ਟ੍ਰੇਡ ਬੰਦ ਨਹੀਂ ਹੋਇਆ। ਟ੍ਰੇਡ ਸਿਰਫ ਬੰਦ ਹੋਇਆ ਬਾਰਡਰ ਤੇ, ਅਟਾਰੀ ਬਾਰਡਰ ਤੇ ਬੰਦ ਹੋਇਆ, ਬਾਕੀ ਟ੍ਰੇਡ ਚੱਲ ਰਿਹਾ ਹੈ, ਟ੍ਰੇਡ ਕੋਈ ਬੰਦ ਨਹੀਂ ਹੋਇਆ।
ਤਾਂ ਕਿੰਨਾ ਕੁ ਤੁਹਾਡਾ ਜੀਵਨ ਦੀ ਅਗਰ ਗੱਲ ਕੀਤੀ ਜਾਵੇ ਪ੍ਰਭਾਵਿਤ ਹੋਇਆ, ਖਾਸ ਕਰਕੇ ਅਟਾਰੀ ਹਲਕੇ ਦੀ ਗੱਲ ਕੀਤੀ ਜਾਵੇ?
ਅਟਾਰੀ ਹਲਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਇੱਥੇ ਹਜ਼ਾਰਾਂ ਲੋਕ ਜਿਨ੍ਹਾਂ ਦੀ ਰੋਜੀ ਰੋਟੀ ਚੱਲ ਰਹੀ ਸੀ, ਉਹ ਰੋਜੀ ਰੋਟੀ ਤੋਂ ਆਤਰ ਹੋਏ, ਕਿਉਂਕਿ ਬਾਰਡਰ ਬੰਦ ਹੋ ਗਿਆ। ਬਾਰਡਰ ਦੇ ਨਾਲ ਹੀ ਕੰਮ ਸੀ, ਹੋਰ ਕੋਈ ਕੰਮ ਹੀ ਨਹੀਂ ਹੈਗਾ ਬਾਰਡਰ ਏਰੀਏ ਤੇ। ਤੇ ਬਿਲਕੁਲ ਬਾਰਡਰ ਤੇ ਕੋਈ ਕੰਮ ਨਹੀਂ ਹੈਗਾ ਇਸ ਟਾਈਮ ਵਿਹਲੇ।
ਕੁਝ ਹੋਰ ਵੀ ਲੋਕ। ਭਾਜੀ, ਕਿੰਨਾ ਕੁ ਟਰੱਕ ਸੀਗਾ ਤੇ ਕੀ ਪੋਜੀਸ਼ਨ ਅੱਜ ਵੇਲੇ ਜਿਹੜੀ ਇਸ ਵੇਲੇ ਬਣੀ ਹੋਈ ਹੈ?
ਆਪਣੇ ਕੋਲ ਟਰੱਕ ਹੈਗਾ ਸੀ ਤਕਰੀਬਨ 500 ਹੈ ਟਰਾਈ ਟਰੱਕ ਯੂਨੀਅਨ ਦੇ ਵਿੱਚ, ਜੋ ਹੁਣ ਇਸ ਵਕਤ ਆਪਣੇ ਕੋਲ 200 ਟਰੱਕ ਹੈ, ਜੋ ਨਾ ਰੋਜ਼ਗਾਰ ਹੋਣ ਦੇ ਕਾਰਨ ਅਸੀਂ 300 ਟਰੱਕ ਵੇਚ ਬੈਠੇ ਹਾਂ।
ਅੱਛਾ।
ਮੇਰੇ ਕੋਲ ਖੁਦ ਕੋ ਆਪਣੇ ਕੋਲ ਤਿੰਨ ਟਰੱਕ ਸੀ। ਉਸ ਤੋਂ ਬਾਅਦ ਮੇਰੇ ਤੋਂ ਇਲਾਵਾ ਇੱਕ ਟਰੱਕ ਰਹਿ ਗਿਆ ਜੀ। ਦੋ ਟਰੱਕ ਮੈਂਨੇ ਖੁਦ ਵੇਚੇ ਆਪਣੇ। ਜੇ ਤੋਂ ਇਲਾਵਾ ਲਾ ਲਓ ਹੁਣ ਤੱਕ ਟਰੱਕ ਜਿਹੜਾ ਚੱਲਣ ਡਿਆ ਨਾ ਜੀ, ਇਹਦੀਆਂ ਕਿਸ਼ਤਾਂ ਵੀ ਅਸੀਂ ਦੇ ਨਹੀਂ ਪਾ ਰਹੇ। ਟਾਇਰ ਤੱਕ ਸਾਡੇ ਕੋਲ ਲੱਗਣ ਨਹੀਂ ਡਏ ਇਸ ਬਾਰਡਰ ਬੰਦ ਹੋਣ ਦੇ ਕਾਰਨ। ਸਾਡਾ ਰੋਜ਼ਗਾਰ ਸੀ ਬਾਰਡਰ ਦੇ ਉੱਤੇ। ਜਿੰਨੇ ਡਰਾਈਵਰ ਆਪਣੇ ਵੀਰ ਭਰਾ ਨੇ, ਸਾਰੇ ਇੰਨੇ ਪਰੇਸ਼ਾਨ, ਇੰਨੇ ਔਖੇ ਨੇ ਇਸ ਵਕਤ। ਇਹਨਾਂ ਦਾ ਕਾਰੋਬਾਰ ਠੱਪ ਹੋਇਆ ਪਿਆ ਹੈ, ਬੱਚਿਆਂ ਦੀਆਂ ਫੀਸਾਂ ਤੱਕ ਨਹੀਂ ਦੇ ਪਾਉਂਦੇ। ਇਹਨਾਂ ਦਾ ਇੰਨਾ ਘਰ ਦਾ ਜਿੰਨਾ ਰੋਜ਼ਗਾਰ ਆ, ਸਾਰਾ ਇੱਕ ਸਾਡਾ ਟਰੱਕ ਆਪਰੇਟਰ ਦੇ ਸਿਰ ਤੇ ਸੀ।
ਪਰ ਉਹ ਕਹਿੰਦੇ ਦੇਸ਼ ਭਗਤੀ ਦੀ ਗੱਲ ਕਰਦੇ ਆ, ਕਹਿੰਦੇ ਜੀ ਕਿ ਦੇਸ਼ ਵਾਸਤੇ ਖਤਰਾ ਪਾਕਿਸਤਾਨ, ਇਸ ਕਰਕੇ ਅਸੀਂ ਜਿਹੜੀ 200% ਡਿਊਟੀ ਜਿਹੜੀ ਲਗਾਈ ਹੈ, ਇਹ ਕਹਿ ਰਹੇ ਨੇ।
ਜੇ ਦੇਸ਼ ਵਾਸਤੇ ਖਤਰਾ ਵਾ ਤੇ ਫਿਰ ਵਾਇਆ ਗੁਜਰਾਤ ਕਿਉਂ ਆਪਣਾ ਇਹਨੂੰ ਚਾਲੂ ਰੱਖਿਆ ਹੋਇਆ? ਉੱਥੇ ਵੀ ਤਾਂ ਬੰਦ ਕਰਨਾ। ਅਡਾਨੀ ਦੀ ਪੋਰਟ ਤੇ, ਅਡਾਨੀ ਤਾਂ ਉੱਥੇ ਵਪਾਰ ਕਰ ਰਿਹਾ ਨਾ ਜੀ, ਉਹ ਤਾਂ ਪਾਕਿਸਤਾਨ ਨੂੰ ਜਾ ਰਿਹਾ ਨਾ। ਜੇ ਦੇਸ਼ ਵਾਸਤੇ ਖਤਰਾ ਤੇ ਕੱਲਾ ਪੰਜਾਬ ਰਾਹੀਂ ਕਿਉਂ ਖਤਰਾ ਹੈ? ਕੱਲਾ ਸਿਰਫ ਇਹਨਾਂ ਨੂੰ ਅਟਾਰੀ ਬਾਰਡਰ ਹੀ ਕਿਉਂ ਦਿਖਦਾ? ਉਹ ਵੀ ਤਾਂ ਪੋਰਟ ਹੈਗੀ ਹੈ ਨਾ ਜੀ ਗੁਜਰਾਤ। ਕਾਂਡਲਾ ਤੋਂ ਪਾਕਿਸਤਾਨ ਦਾ ਵਪਾਰ ਚਲਾ ਰਹੇ ਨੇ, ਉਹ ਵੀ ਤਾਂ ਵਾਇਆ ਦੁਬਈ ਘੁੰਮ ਕੇ ਜਾਂ ਵਾਇਆ ਕਾਂਡਲਾ ਗੁਜਰਾਤ ਘੁੰਮ ਕੇ ਤੇ ਉਹ ਵੀ ਤਾਂ ਇੰਡੀਆ 'ਚ ਹੀ ਆ ਰਿਹਾ ਜੀ। ਉਹ ਵੀ ਜੋ ਟੈਕਸ ਆ ਜਾਂ ਕੋਈ ਉਹਦਾ ਬੈਨੀਫਿਟ ਆ, ਉਹ ਵੀ ਤਾਂ ਪਾਕਿਸਤਾਨ ਨੂੰ ਜਾ ਰਿਹਾ ਨਾ। ਫਿਰ ਉਹ ਵੀ ਬੰਦ ਕਰ ਦੇਣ।
ਜੰਮੂ ਤੋਂ ਵੀ।
ਹਾਂ, ਸਿਰਫ ਓਨਲੀ ਉਹ ਸਿਰਫ ਪੰਜਾਬ ਦੇ ਨਾਲ ਹੀ ਇੱਕ ਮਤਲਬ ਇੱਕ ਬਦਲੇ ਦੀ ਭਾਵਨਾ ਨਾਲ ਵਿਤਕਰਾ ਕੀਤਾ ਜਾ ਰਿਹਾ, ਬਾਕੀ ਕਿਤੇ ਨਹੀਂ ਹੈਗਾ ਇਹ। ਔਰ ਹੋਇਆ ਵੀ ਇਹ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਉਦੋਂ ਦਾ ਹੀ ਹੈ। ਪੁਲਵਾਮਾ ਅਟੈਕ ਤੋਂ ਬਾਅਦ ਆ, ਕੱਲਾ ਪੁਲਵਾਮਾ ਅਟੈਕ ਅਸੀਂ ਤੇ ਸੋਚਦੇ ਹਾਂ ਕਿ ਉੱਥੇ ਨਹੀਂ ਹੋਇਆ, ਸਾਨੂੰ ਲੱਗਦਾ ਕਿ ਸਾਡੇ ਬਾਰਡਰ ਤੇ ਹੋਇਆ, ਇਹਨਾਂ ਘਰਾਂ 'ਚ ਹੋਇਆ, ਇਹਨਾਂ ਪਰਿਵਾਰਾਂ 'ਚ ਹੋਇਆ।
ਕਿੰਨੇ ਕੁ ਪਰਿਵਾਰ ਅਫੈਕਟਡ ਹੋਏ?
ਇੱਥੇ ਸਰ ਇੱਕ ਪਰਿਵਾਰ ਨਹੀਂ ਨਾ, 2300-2400 ਤੇ ਪਰਿਵਾਰ ਦਾ ਤਾਂ ਕੁੱਲੀ ਦਾ ਹੀ ਪਰਿਵਾਰ ਹੈ ਇਕੱਲਾ। ਕੋਈ 500 ਗੱਡੀ ਸਾਡੀ ਸੀ, 1000-1200 ਬਾਹਰੋਂ ਭਰਦੀ ਸੀ। ਆਲ ਓਵਰ ਪੰਜਾਬ ਚੋਂ ਟਰੱਕ ਆ ਕੇ ਇੱਥੇ ਕੰਮ ਕਰ ਰਿਹਾ ਸੀ। All over Punjab, all over India ਚੋਂ ਵਪਾਰੀ ਆ ਕੇ ਕੰਮ ਕਰ ਰਿਹਾ ਸੀ ਇੱਥੇ।
ਹੁਣ ਖਤਮ ਹੈ?
ਹੁਣ ਖਤਮ ਹੈ। ਹੁਣ ਓਨਲੀ ਅਫਗਾਨਿਸਤਾਨ ਦਾ ਵਪਾਰ ਚੱਲ ਰਿਹਾ, ਉਹ ਵੀ ਇੱਕਾ ਦੁੱਕਾ, ਇੱਕ ਅੱਧੀ ਗੱਡੀ ਆ ਰਹੀ ਹੈ। ਉਹ ਵੀ ਜਦੋਂ ਇਹਨਾਂ ਨੂੰ ਜੀ ਕਰਦਾ ਬੰਦ ਕਰ ਦਿੰਦੇ ਆ। ਉਹ ਵੀ ਇਹਨਾਂ ਨੇ ਸਕੈਨਰ ਬੰਦ ਕੀਤਾ ਹੋਇਆ, ਸਾਰਾ ਕੁਝ ਬੰਦ ਕੀਤਾ ਹੋਇਆ। ਜਦੋਂ ਇਹਨਾਂ ਦਾ ਦਿਲ ਕਰਦਾ ਕਿ ਉਹਤੇ ਵੀ ਸਟਾਪ ਲਾਉਣਾ ਵਾ, ਉਦੋਂ ਉਹਦੇ ਤੇ ਵੀ ਲਾ ਦਿੰਦੇ ਆ।
ਤਾਂ ਬਿਲਕੁਲ ਕੁਝ ਮਜ਼ਦੂਰ ਵਰਗ ਦੇ ਲੋਕ ਨੇ, ਤੁਸੀਂ ਦੇਖੋ। ਵੀਰੇ, ਕਿੰਨੀ ਕੁ ਮਜ਼ਦੂਰੀ ਟੁੱਟੀ ਤੁਹਾਡੀ? ਪਹਿਲੇ ਕਿੰਨਾ ਕੰਮ ਹੁੰਦਾ ਸੀ ਤੇ ਹੁਣ ਕੀ ਹਾਲਾਤ ਨੇ?
ਕੰਮ ਤੇ ਬਹੁਤ ਹੀ ਬੱਬੀ ਟੁੱਟੇ ਆ। ਮੈਂ ਨਾ ਕੋਈ ਹਾਲਾਤ ਹੀ ਬਹੁਤ ਹਾਲਾਤ ਮਾੜੇ ਆ ਬਾਬਾ।
ਪਹਿਲੇ ਕਿੰਨਾ ਕੰਮ ਹੁੰਦਾ ਸੀ?
ਕੰਮ ਪਹਿਲਾਂ ਬਹੁਤ ਹੁੰਦਾ ਸੀ, ਹੁਣ ਤੇ ਬਹੁਤ ਹੀ ਮਾੜੇ ਹਾਲਾਤ ਆ ਤੇ ਮੈਂ ਨਾ ਕੋਈ ਗੱਲ ਕਰਨ ਵਾਲੀ ਨਹੀਂ ਆ ਤੇ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਇੱਥੇ ਵੀਰ ਆਏ ਨੇ। ਤਾਂ ਵੀਰ, ਕੀ ਕਹਿਣਾ ਚਾਹੋਗੇ ਭਾਜੀ ਤੁਸੀਂ ਕਿ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਅਗਰ ਫਾਈਨੈਂਸ਼ੀਅਲੀ ਗੱਲ ਕਰੀਏ, ਐਜ਼ ਏ ਟਰੱਕ ਡਰਾਈਵਰ ਕਿੰਨੀ ਕੁ ਦਿਹਾੜੀ ਬਣ ਜਾਂਦੀ ਸੀ ਤੇ ਹੁਣ ਕੀ ਹਾਲਾਤ?
ਨਹੀਂ, ਹੁਣ ਤੇ ਬਹੁਤ ਮੰਦਾ ਚੱਲ ਰਿਹਾ ਜੀ। ਪਹਿਲਾਂ ਨਾਲੋਂ ਬਹੁਤ ਮੰਦਾ ਜੀ। ਹੁਣ ਤੇ ਕੰਮ ਬੰਦ ਪਿਆ ਜੀ ਬਿਲਕੁਲ। ਹਾਂਜੀ।
ਤਾਂ ਬਾਈ ਜੀ, ਫਿਰ ਇਹਦਾ ਹੱਲ ਕੀ ਹੈ? ਕਿਉਂਕਿ ਸਾਰੇ ਕਹਿ ਰਹੇ ਆ ਕਿ ਟ੍ਰੇਡ ਨੂੰ ਚੁੱਕਣਾ, ਆਵਾਜ਼ ਚੁੱਕਣੀ ਚਾਹੀਦੀ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਆਵਾਜ਼ ਚੁੱਕੀ ਗਈ ਸੀ ਦੋ ਤਿੰਨ ਵਾਰ, ਅਸੀਂ ਲੋਕ ਸਭਾ 'ਚ ਦੇਖਿਆ। ਉਹਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਜੀ, ਜੋ ਐਮਪੀ ਗਾਂਹ ਆਪਾਂ VOTING ਹੋਣ ਵਾਲੀ ਆ, ਇੱਕ ਚੰਗਾ ਐਮਪੀ ਆਉਣਾ ਚਾਹੀਦਾ।
ਤੇ ਫਿਰ ਕਿਹੜਾ ਚੰਗਾ ਐਮਪੀ?
ਐਮਪੀ ਤੁਸੀਂ ਲਾਓ ਵੀ ਇੱਥੇ ਜਿੰਨੇ ਕੁ ਤਕਰੀਬਨ ਜੇ ਆਏ, ਬੀਜੇਪੀ ਕੋਈ ਵੀ ਆਇਆ ਹੈ, ਸਾਰਿਆਂ ਨੇ ਵਾਅਦੇ ਹੀ ਕੀਤੇ ਆ, ਕਿਸੇ ਨੇ ਆ ਕੇ ਇਸ ਬਾਰੇ ਗੱਲ ਨਹੀਂ, ਸਭ ਝੂਠੇ ਵਾਅਦੇ ਹੋਏ ਨੇ। ਜੇ ਗੁਰਜੀਤ ਔਜਲਾ ਜੀ ਨੇ ਦੋ ਵਾਰ ਆਵਾਜ਼ ਉਠਾਈ ਸੰਸਦ ਦੇ ਵਿੱਚ ਬਾਰਡਰ ਖੋਲ੍ਹਣ ਵਾਸਤੇ, ਉਸ ਤੋਂ ਬਾਅਦ ਮੁੜ ਕੇ ਫਿਰ ਕੋਈ ਸੁਣਾਈ ਨਹੀਂ।
ਆਵਾਜ਼ ਤਾਂ ਉਠਾਈ ਜਾਂਦੀ, ਪਰ ਉਸ ਤੇ ਗੌਰ ਨਹੀਂ ਨਾ ਹੁੰਦਾ। ਗੌਰ, ਕਿਉਂਕਿ ਐਂਟੀ ਕਾਂਗਰਸ, ਪਰ ਉਹ ਕਾਂਗਰਸ ਵੱਲੋਂ ਨੁਮਾਇੰਦੇ ਨੇ ਤੇ ਭਾਜਪਾ ਚਾਹੁੰਦੀ ਹੈ ਕਿ ਜੇ ਅਸੀਂ ਕਾਂਗਰਸ ਦੇ ਕਹਿਣ ਤੇ ਚਲਾ ਦਿੱਤਾ ਤੇ ਇਹਦਾ ਕ੍ਰੈਡਿਟ ਸ਼ਾਇਦ ਕਾਂਗਰਸ ਨਾ ਲੈ ਜੇ, ਜਦਕਿ ਕਾਂਗਰਸ ਤਾਂ ਪਹਿਲਾਂ 10 ਸਾਲ ਤੋਂ ਵਪਾਰ ਚਲਾ ਰਹੀ ਸੀ ਇਹਨੂੰ।
ਤੇ ਪਰ ਕਾਰੋਬਾਰ ਖਤਮ ਹੋ ਗਿਆ।
ਕਾਰੋਬਾਰ ਖਤਮ ਹੈ, ਇੱਥੇ ਹੋਰ ਕੋਈ ਇੰਡਸਟਰੀ ਤੇ ਹੈ ਨਹੀਂ।
ਭਾਜੀ, ਕੱਲਾ ਟਰੱਕ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਕਿੱਤੇ ਸੀ ਜਿਹੜੇ ਨਾਲ ਨਾਲ ਜੁੜੇ ਸੀ, ਕਿਹੜੇ ਕਿਹੜੇ ਲੋਕ ਜੁੜੇ ਸੀ? ਕਿਹਾ ਜਾਂਦਾ ਕਿ ਰਾਸ਼ਨ ਤੋਂ ਲੈ ਕੇ ਸਭ ਜੁੜਦੇ, ਕਿਉਂਕਿ ਇੱਕ ਜਦੋਂ ਟਰੱਕ ਚੱਲਦਾ ਨਾ ਤਾਂ ਕਹਿੰਦੇ 10 ਪਰਿਵਾਰ ਰੋਟੀ ਖਾਂਦੇ ਆ।
ਇਸ ਦੇ ਨਾਲ ਜੁੜੇ ਸੀ, ਲਾ ਲਓ ਤੁਸੀਂ ਬਾਰਡਰ ਤੇ ਹੋਟਲ, ਤਕਰੀਬਨ ਕੋਈ 40 ਤੋਂ 50 ਹੋਟਲ ਸੀ ਜੋ ਬੱਚੇ ਆਪਣੇ ਰੋਟੀ ਪਾਲਦੇ ਸੀ। ਉਹ ਹੋਟਲ ਵਾਲੇ ਹੋਟਲ ਦੇ ਠੱਪ ਹੋਏ। ਫਿਰ ਇਸ ਤੋਂ ਇਲਾਵਾ ਲਾ ਲਓ ਸਾਡੇ ਨਾਲ ਜਿੱਦਾਂ ਕੰਡਕਟਰ ਲੋਕ, ਟਰੱਕ ਦੇ ਕੰਡਕਟਰ ਸੀ ਮੁੰਡੇ, ਉਹ ਜੁੜੇ ਸੀ। ਫਿਰ ਦੂਸਰੇ ਜਿਹੜੇ ਵਿਚਾਰੇ ਉਹ ਹੋਟਲ ਖੋਲ੍ਹੇ ਸੀ ਜਿੱਥੇ ਉਹ ਕੰਮਕਾਰ ਕਰਦੇ ਸੀ ਨਾਲ, ਉਹਨਾਂ ਦਾ ਰੋਜ਼ਗਾਰ ਠੱਪ ਹੋਇਆ। ਨਾਲ ਇਸ ਬਾਰਡਰ ਦੇ ਨਾਲ ਇੰਨਾ ਕੁ ਜ਼ਿਆਦਾ ਮਤਲਬ ਵੀ ਕੰਮ ਠੱਪ ਹੋਇਆ ਵੀ ਤਕਰੀਬਨ ਲਾ ਲਓ ਤੁਸੀਂ ਵੀ ਕਿੰਨੇ ਪਰਿਵਾਰ ਜਿਹੜੇ ਆ ਬੇਘਰ ਹੀ ਹੋਏ ਆ।
165 ਮੈਂਬਰ ਸੀ।
ਹਾਂਜੀ।
165 ਮੈਂਬਰ ਸੀ, ਜਿਨ੍ਹਾਂ ਚੋਂ ਚਾਰ ਪੰਜਾਂ ਨੂੰ ਤੇ ਖੁਦਕੁਸ਼ੀ ਕਰਨੀ ਪਈ ਜਦੋਂ ਟਰੱਕ ਵਿਕੇ ਆ। ਵੀ ਉਹ ਬੰਦੇ ਮੰਜੇ ਤੇ ਪਏ ਆ, ਬਾਅਦ 'ਚ ਉੱਠੇ ਹੀ ਨਹੀਂ।
ਪਰ ਉਹ ਕਹਿੰਦੇ ਦੇਸ਼ ਦਾ ਮਸਲਾ ਸੀ ਇਸ ਕਰਕੇ।
ਦੇਸ਼ ਦਾ ਮਸਲਾ, ਪਰ ਵਾਇਆ ਕੱਲਾ ਪੰਜਾਬ ਹੀ ਕਿਉਂ ਦਿਖਦਾ? ਅਸੀਂ ਤੇ ਉਹੀ ਤੇ ਗੱਲ ਕਰ ਰਹੇ ਤੁਹਾਡੇ ਨਾਲ ਬਾਰ-ਬਾਰ ਕਿ ਵਾਇਆ ਗੁਜਰਾਤ ਕਿਉਂ ਨਹੀਂ ਦਿਖਦਾ ਇਹਨਾਂ ਨੂੰ ਦੇਸ਼ ਦਾ ਮਸਲਾ?
ਕਿਸੇ ਵੇਲੇ ਰੌਣਕਾਂ ਲੱਗਦੀਆਂ ਸੀ ਜੀ, ਇਸ ਜਗ੍ਹਾ ਤੇ ਖਲੋਤੇ ਆਪਾਂ ਜਿੱਥੇ?
ਰੌਣਕਾਂ ਲੱਗਦੀਆਂ ਸੀ ਪੂਰੀਆਂ ਜੀ।
ਇੱਥੇ ਘਰਿੰਡੇ ਤੱਕ ਲਾਈਨ ਲੱਗਦੀ ਸੀ, ਇੱਧਰੋਂ ਲੱਗਦੀ ਸੀ, ਘੱਟੋ ਘੱਟ ਮਾਵੇ ਤੱਕ ਲਾਈਨ ਹੁੰਦੀ ਸੀ। ਘੱਟੋ ਘੱਟ 10-10 ਕਿਲੋਮੀਟਰ ਦੀ ਲਾਈਨ ਸੀ ਦੋ ਬੰਦੇ।
ਖਤਮ।
ਹਾਂ, ਡੇਲੀ।
ਕਿਸਾਨ ਖੁਸ਼ਹਾਲ ਸੀ ਉਦੋਂ, ਕਿਉਂਕਿ ਸਬਜ਼ੀਆਂ ਜਾਂਦੀਆਂ ਸੀ, ਕਿਸਾਨ ਖੁਸ਼ਹਾਲ ਸੀ, ਸਬਜ਼ੀਆਂ ਜਾਂਦੀਆਂ ਸੀ, ਸਬਜ਼ੀਆਂ ਦੇ ਰੇਟ ਚੰਗੇ ਸੀ, ਫਰੂਟ ਸੀ, ਸਾਰਾ ਕੁਝ ਜਾਂਦਾ ਸੀ
ਹੁਣ ਵੀ ਭਾਈ ਜੀ ਜੇ ਖੁੱਲਦਾ ਹੈ ਤੇ ਬਾਈ ਕਿੰਨਾ ਕੁ ਫਾਇਦਾ ਮਿਲੇਗਾ ਇਹਦਾ?
ਵੇਖੋ, ਇਹ ਕੰਮ ਚੱਲਣ ਨਾਲ ਫਾਇਦਾ ਤਾਂ ਹੁੰਦਾ ਹੀ ਆ। ਇਹ ਕੰਮ ਚੱਲੇ ਤੇ ਲੋਕ ਖੁਸ਼ਹਾਲ ਹੋਣਗੇ।
ਜਿਹੜੇ ਟਮਾਟਰ ਜਾਂ ਮਿਰਚਾਂ ਇੱਥੇ ਰੁਲਦੀਆਂ ਨਾ, ਉਹ ਉਹਨਾਂ ਵਾਸਤੇ ਉਹ ਨੀਡੀ ਆ, ਮਤਲਬ ਇਸ ਟਾਈਮ। ਜਾਂ ਕਣਕ ਹੀ ਲਾ ਲਓ ਤੁਸੀਂ ਆਪਣੀ, ਜਿਹੜੀ ਆਪਾਂ 2000 ਨੂੰ ਇੱਥੇ ਕਹਿ ਰਹੇ ਹਾਂ, ਉੱਥੇ 10,000 ਨੂੰ ਦੱਸ ਦੇਗੀ ਇੱਥੇ ਕੁਇੰਟਲ।
ਉਸ ਵੇਲੇ ਖੁਸ਼ਹਾਲੀ ਸੀ ਭਾਜੀ?
ਬਹੁਤ ਜ਼ਿਆਦਾ।
ਮੇਰੇ ਖਿਆਲ ਹੁਣ ਪਹਿਲਾਂ ਤਕਰੀਬਨ ਜਦੋਂ ਵੇਖੀਦਾ ਸੀ ਵੀ ਹਰ ਇੱਕ ਦੇ ਵਿੱਚ ਖੁਸ਼ੀ ਹੁੰਦੀ ਸੀ, ਹੁਣ ਮਾਯੂਸੀ ਤੁਹਾਨੂੰ ਹਰ ਇੱਕ ਦੇ ਚਿਹਰੇ ਤੇ ਨਜ਼ਰ ਆਊਗੀ। ਕਿਸੇ ਕੋ ਕੰਮਕਾਰ ਨਹੀਂ ਹੈਗਾ, ਵਿਹਲੇ ਤੁਰੇ ਫਿਰਦੇ ਨੇ। ਨਸ਼ੇ ਬਹੁਤ ਜ਼ਿਆਦਾ ਵੱਧ ਗਏ ਨੇ ਸਿਰਫ ਵਿਹਲੇ ਰਹਿਣ ਕਰਕੇ।
ਨਸ਼ੇ ਦਾ ਕਾਰਨ ਵੀ ਮੇਨ ਵਿਹਲਾ ਪੜਨਾ ਹੈ।
ਜਦੋਂ ਕੰਮ ਹੀ ਕੋਈ ਨਹੀਂ ਹੈਗਾ, ਚੋਰੀਆਂ ਵੱਧ ਗਈਆਂ, ਚਕਾਰੀਆਂ ਵੱਧ ਗਈਆਂ। ਪਹਿਲਾਂ ਬਾਹਰ ਸਮਾਨ ਪਿਆ ਹੁੰਦਾ ਸੀ, ਕੋਈ ਡੁੱਕਰ ਨਹੀਂ ਸੀ ਹੁੰਦੀ। ਹੁਣ ਚੋਰੀਆਂ ਵੱਧ ਗਈਆਂ, ਸਾਰਾ ਕੁਝ ਵੱਧ ਗਿਆ।
ਬਿਲਕੁਲ, ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਅਟਾਰੀ ਬਾਰਡਰ ਟਰੱਕ ਯੂਨੀਅਨ ਆਪਰੇਟਰਸ। ਤਾਂ ਇਹ ਅਟਾਰੀ ਬਾਰਡਰ ਟਰੱਕ ਆਪਰੇਟਰਸ ਐਸੋਸੀਏਸ਼ਨ ਵੀ ਬਣਾਈ ਗਈ ਸੀ ਇਹਨਾਂ ਵੱਲੋਂ, ਦਾਣਾ ਮੰਡੀ ਦਫ਼ਤਰ ਖੋਲ੍ਹਿਆ ਸੀ, ਤਾਂ ਇੱਥੇ ਲਹਿਰਾਂ ਬਹਿਰਾਂ ਹੁੰਦੀਆਂ ਸਨ। ਲੇਕਿਨ ਅੱਜ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਇਹ ਲੋਕ ਮੰਦੀ ਦੇ ਕਗਾਰ 'ਚ ਨੇ। ਲੀਡਰ ਸਾਰੇ ਆਵਾਜ਼ ਚੁੱਕਦੇ ਨੇ, ਪਰ ਸਵਾਲ ਹੈ ਕਿ ਗੱਲ ਚੁੱਕਦੇ ਜ਼ਰੂਰ ਨੇ। ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਦੋ ਵਾਰ ਇਹਦੀ ਆਵਾਜ਼ ਚੁੱਕੀ ਗਈ, ਲੇਕਿਨ ਸੁੱਧ ਲੈਣ ਵਾਲਾ ਕੋਈ ਨਹੀਂ ਹੈ। ਤਾਂ ਫਿਲਹਾਲ ਇਹ ਟਰੱਕ ਖੜੇ ਦੇ ਖੜੇ ਰਹਿ ਚੁੱਕੇ ਨੇ। 300 ਦੇ ਕਰੀਬ ਟਰੱਕ ਵਿਕ ਚੁੱਕਾ ਹੈ। ਕਈ ਪਰਿਵਾਰ ਜਿਹੜੇ ਨੇ ਇਹਨਾਂ ਟਰੱਕਾਂ ਤੇ ਪਲਦੇ ਸਨ ਔਰ ਲੋਕਾਂ ਦਾ ਕਹਿਣਾ ਕਿ ਜੇਕਰ ਵਪਾਰ ਪਾਕਿਸਤਾਨ ਨਾਲ ਬੰਦ ਕਰਨਾ ਹੈ ਤਾਂ ਪੂਰੇ ਮੁਲਕ 'ਚ ਵਪਾਰ ਬੰਦ ਕੀਤਾ ਜਾਵੇ, ਨਾ ਕਿ ਇਕੱਲੇ ਇੱਕ ਬਾਰਡਰ ਦੇ ਨਾਲ ਵਿਤਕਰਾ ਕੀਤਾ ਜਾਵੇ। ਅਗਰ ਇਸ ਤਰ੍ਹਾਂ ਦਾ ਵਿਤਕਰਾ ਹੈ ਤਾਂ ਇਹ ਗਲਤ ਹੈ। ਤਾਂ ਫਿਲਹਾਲ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਇਸ ਵਪਾਰ ਨੂੰ ਖੋਲ੍ਹਿਆ ਜਾਵੇ ਤਾਂ ਕਿ ਉਹਨਾਂ ਦੇ ਘਰ ਵੀ ਖੁਸ਼ਹਾਲ ਹੋ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।